ਡੈਡੀ ਜੀ।
ਆ ਪੁੱਤ।
ਲੰਮੇ ਪਏ ਹੋ?
ਆਹੋ ਯਾਰ, ਘੜੀ ਰੈਸਟ ਕਰ।
ਤੇ ਮੈਂ ਕਿਹਾ ਮੈਂ ਚੱਲਿਆ ਜੇ ਫਿਰ।
ਕਿੱਥੇ?
ਮੈਂ ਫਿਰ ਲੈ ਆਵਾਂ ਬੁਲਟ।
ਅੱਛਾ, ਬੁਲਟ ਲੈ ਚੱਲਿਆ ਵਾਂ?
ਹਾਂਜੀ।
ਚੱਲ ਲੈ ਆ, ਕੋਈ ਨਹੀਂ, ਜਾ ਧਿਆਨ ਨਾਲ ਲੈ ਕੇ ਆਈਂ।
ਠੀਕ ਆ।
ਕੱਲਾ ਹੀ ਚੱਲਿਆ ਵਾਂ?
ਹਾਂਜੀ, ਇਕੱਲਾ ਹੀ ਚੱਲਿਆ ਵਾਂ।
ਤੇ ਕਾਗਜ਼ ਪੱਤਰ ਲੈ ਆਈ ਉਹਦੇ ਕੋਲ ਸਾਰੇ ਹੁਣ?
ਨਹੀਂ, ਕਾਗਜ਼ ਪੱਤਰ ਆਹੋ ਹੋਈ ਸੀ ਗੱਲ, ਆਂਦਾ ਪੂਰੇ ਆ, ਕੋਈ ਚੱਕਰ ਨਹੀਂ।
ਤੇ ਨਾਲੇ ਉਹਨੂੰ ਦੱਸ ਦੀਂ ਵੀ ਆਹੋ 50,000 ਰੁਪਈਆ ਹੀ ਉਹ ਜਿਹੜਾ ਤੂੰ ਕਿਹਾ ਸੀ।
ਹਾਂਜੀ।
ਤੇ ਹੁਣ ਸਾਡੇ ਮਗਰ ਨਾ ਚੜ੍ਹ ਜੀਂ ਭਰਾਵਾ, ਸਾਡੇ ਕੋਲ ਪੈਸੇ ਹੈ ਨਹੀਂ ਉਹ ਆਹ।
ਆਹੋ, ਨਹੀਂ ਨਹੀਂ, ਕੋਈ ਨਹੀਂ, ਉਹ ਮੈਂ ਕਰ ਲਈ ਗੱਲ ਉਹਦੇ ਨਾਲ।
ਠੀਕ ਆ ਕਿ ਨਹੀਂ?
ਤੇ ਬਾਕੀ ਮੈਂ ਕਰ ਲੂੰਗਾ ਫਿਰ।
ਥੋੜੇ ਬਹੁਤੇ ਕਣਕੋਂ ਦੇ ਦੀਂ ਤੇ ਕੋਨ ਕਾ ਗਾਂਹ ਝੋਨੇ ਲੈ ਲਈਂ।
ਆਹੋ।
ਠੀਕ ਆ ਕਿ ਨਹੀਂ?
ਠੀਕ ਆ।
ਤੇ ਜਾ ਫਿਰ ਲੈ ਆ, ਤੇ ਇੱਕ ਕੰਮ ਕਰੀਂ।
ਹਾਂਜੀ।
ਦੋ ਡੱਬੇ ਲਈ ਆਵੀਂ ਮਠਿਆਈ ਦੇ।
ਦੋ ਡੱਬੇ?
ਆਹੋ, ਚੱਲ ਇੱਕ ਆਪਣੇ ਲਈ ਲੈ ਆਈਂ ਤੇ ਇੱਕ ਮਨਜਿੰਦਰ ਹੋਣਾਂ ਲਈ ਲੈ ਆਈਂ।
ਉਹਨਾਂ ਨੇ ਕੀ ਪਤਾ ਡੈਡੀ ਰੱਖਣਾ ਕਿ ਨਹੀਂ ਰੱਖਣਾ।
ਉਹ ਰੱਖਣਗੇ ਪੁੱਤ, ਇਹੋ ਜਿਹਾ ਥੋੜਾ ਗੱਲਾਂ ਸੋਚੀ ਦੀਆਂ ਹੋਈਦੀਆਂ ਵਾ।
ਚਲੋ ਲੈ ਆਉਂਗਾ ਮੈਂ, ਕੋਈ ਨੀ।
ਚੱਲ ਉਹਨਾਂ ਦਾ ਵੀ ਮੂੰਹ ਮਿੱਠਾ ਕਰਾ ਦਾਂਗੇ।
ਲੈ ਆਉਂਗਾ, ਮੈਂ ਲੈ ਆਉਂਗਾ।
ਆਹੋ।
ਮੈਂ ਤੇ ਕਹਿੰਦਾ ਜੇ ਤੁਸੀਂ ਵਿਹਲੇ ਹੋ ਤੇ ਆ ਜਾਓ ਫਿਰ, ਨਾਲ ਹੀ ਆ ਜਾਓ।
ਉਹ ਵਿਹਲੇ ਨੂੰ ਤਾਂ ਪੁੱਤ ਮੈਂ ਵਿਹਲਾ ਹੀ ਆ, ਮੈਂ ਕੀ ਕਰੂੰਗਾ ਉੱਥੇ ਜਾ ਕੇ, ਤੂੰ ਲੈ ਆ।
ਉਹ ਨਾਲੇ ਗੱਲਬਾਤ ਕਰ ਲਿਓ ਜਿਹੜੀ ਮੈਂ ਕਿਹਾ ਕਰਨੀ ਆ।
ਉਹ ਗੱਲ ਉੱਥੇ ਕਾਹਦੀ ਕਰਨੀ ਆ, ਗੱਲ ਤੇ ਤੂੰ ਕੀਤੀ ਆ, ਪੈਸੇ ਉਹਨੂੰ ਦੇ ਤੇ ਲੈ ਆ, ਤੇਰਾ ਯਾਰ ਦੋਸਤ ਹੀ ਆ, ਉਹ ਕਿਹੜਾ ਬਗਾਨਾ ਵਾ।
ਚਲੋ ਫਿਰ ਵੇਖ ਲਓ, ਮੈਂ ਹੋਵਾਂ ਫਿਰ।
ਜਾ ਤੂੰ।
ਚਲੋ ਠੀਕ ਆ।
ਬਾਬੇ ਦਾ ਨਾਂ ਲੈ ਕੇ ਜਾ।
ਠੀਕ ਆ, ਠੀਕ।
ਵਾਹਿਗੁਰੂ ਦਾ, ਤੇ ਕੋਈ ਗੱਲ ਨਹੀਂ, ਤੇ ਭਜਾਈਂ ਨਾ ਬਹੁਤਾ ਹੁਣ।
ਨਹੀਂ ਨਹੀਂ।
ਆ ਖੁਸ਼ੀ ਖੁਸ਼ੀ ਚ।
ਨਹੀਂ ਨਹੀਂ।
ਹੌਲੀ ਆਈਂ।
ਠੀਕ ਆ।
ਹੌਲੀ ਚਲਾਉਣੀ ਚਾਹੀਦੀ ਹੈ ਚੀਜ਼।
ਠੀਕ ਆ ਡੈਡੀ।
ਕਈ ਪੁੱਤ ਚੀਜ਼ਾਂ ਆ ਜਾਂਦੀਆਂ ਰਾਹ ਦੇ ਵਿੱਚ, ਕੋਈ ਕੁੱਤਾ ਆ ਗਿਆ, ਕੋਈ ਬਿੱਲੀ ਆ ਗਈ, ਕੋਈ ਡੰਗਰ ਹੀ ਆ ਜਾਂਦਾ ਵਾ ਅੱਗੇ।
ਨਹੀਂ ਨਹੀਂ, ਹੌਲੀ ਆਉਂਗਾ ਮੈਂ।
ਆਹੋ, ਤੇ ਜਾ ਲੈ ਕੇ ਆ ਤੇ ਲੈ ਆਈਂ ਡੱਬੇ ਦੋ, ਹੈਂ।
ਠੀਕ ਆ।
ਚਲੋ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਜੇ ਚੱਲਿਆ ਮੁੰਡਾ ਲੈਣ ਤੇ ਚਲੋ ਸੁੱਖ ਹੰਢਾਉਣੀ ਹੋਵੇ ਚੀਜ਼।
ਮੰਮੀ ਜੀ, ਮੈਂ ਚੱਲਿਆ ਜੇ ਫਿਰ।
ਤੇ ਪੁੱਤ ਮੈਨੂੰ ਇਹ ਦੱਸ, ਕੱਲੇ ਨੇ ਜਾਣਾ ਈ?
ਜਾਣਾ ਤੇ ਮੈਂ ਇਕੱਲੇ ਨੇ ਹੀ ਆ, ਪਰ ਉਦਾਂ ਮੈਂ ਮੁੰਡੇ ਨੂੰ ਕਿਸੇ ਨੂੰ ਫੋਨ ਕੀਤਾ ਸੀਗਾ।
ਅੱਛਾ ਅੱਛਾ।
ਤੇ ਉਹਨੂੰ ਮੈਂ ਕਰ ਲਾਂਗਾ ਫੋਨ ਇੱਕ ਵਾਰੀ ਫਿਰ। ਤੇ ਮੈਂ ਤੇ ਡੈਡੀ ਨੂੰ ਕਹਿਣ ਡਿਆ ਵੀ ਚਲੋ ਜੇ ਨਾਲ ਵਿਹਲੇ ਹੋ ਤੇ।
ਅੱਛਾ।
ਪਰ ਡੈਡੀ ਕਹਿਣ ਡੇ ਨਹੀਂ, ਤੂੰ ਹੋ ਕੇ ਆ।
ਤੇ ਤੂੰ ਏਦਾਂ ਕਰ ਹਾਂ, ਯਾਰ ਦੋਸਤ ਨੂੰ ਲੈ ਜਾ।
ਆਹੋ।
ਪਰ ਹੁਣ ਇੱਕ ਕੰਮ ਕਰੀਂ, ਵੇਖ ਲਈਂ ਚੱਜ ਸਵਾਦ ਦੀ ਚੀਜ਼ ਲਿਆਈਂ। ਕਈ ਵਾਰੀ ਹੁੰਦਾ ਪੁਰਾਣੀ ਚੀਜ਼ ਤੇ ਮਾੜੇ ਮੋਟੇ ਪੈਸੇ ਲਾ ਕੇ ਤੇ ਓਦਾਂ ਹੀ ਦੇ ਦਿੰਦੇ ਹੁੰਦੇ ਆ।
ਓਏ ਮੰਮੀ ਨਹੀਂ, ਨਵਾਂ ਹੀ ਲਿਆ ਵਾ, ਮੈਨੂੰ ਪਤਾ ਉਹਨੇ ਕਦੋਂ ਲਿਆ ਸੀਗਾ।
ਅੱਛਾ।
ਆਹੋ, ਨਵਾਂ ਬੁਲਟ ਵਾ।
ਮੈਂ ਕਿਹਾ ਪੁੱਤ ਅੱਜ ਕੱਲ ਕੋਈ ਨਹੀਂ ਹੈਗਾ ਸਕਾ, ਤੈਨੂੰ ਪਤਾ ਤਾਂ ਹੈਗਾ ਹੀ।
ਉਹ ਮੰਮੀ, ਮੇਰਾ ਯਾਰ ਦੋਸਤ ਵਾ, ਉਹਨੇ ਤੇ ਵਿਚਾਰੇ ਨੇ ਬਾਹਰ ਜਾਣਾ ਸੀਗਾ ਤੇ ਤਾਂ ਕਰਕੇ ਉਹਦੇ ਪੈਸੇ ਥੁੜਨ ਡੇ ਸੀ, ਤਾਂ ਕਰਕੇ ਮਤਲਬ ਉਹਨੇ ਵੇਚਿਆ, ਨਹੀਂ ਤੇ ਉਹਨੂੰ ਕੀ ਲੋੜ ਸੀ ਵੇਚਣ ਦੀ, ਨਵਾਂ ਤੇ ਲਿਆ ਉਹਨੇ।
ਚੱਲ ਹੁਣ ਇੱਕ ਕੰਮ ਹੋਰ ਵੀ ਕਰ ਲਈਂ, ਆਖਣਾ ਮੰਮੀ ਦਾ ਕੰਮ ਹੀ ਬੜੇ ਦੱਸਦੀ। ਆਉਂਦਾ ਆਉਂਦਾ ਗੁਰਦੁਆਰੇ ਮੱਥਾ ਟੇਕ ਕੇ ਆਵੀਂ ਚੰਗਾ, ਪਹਿਲਾਂ ਗੁਰੂ ਘਰ ਲੈ ਕੇ ਚੀਜ਼ ਜਾਈਦਾ ਵਾ।
ਉਹ ਚੱਲ ਜਦੋਂ ਮੈਂ ਘਰ ਲੈ ਆਉਂਗਾ ਤੇ ਘਰੋਂ ਚੱਲ ਜਾਂਗੇ ਡੈਡੀ ਨੂੰ ਲੈ ਕੇ ਗੁਰਦੁਆਰੇ।
ਤੇ ਡੱਬੇ ਲੈ ਆਵੀਂ ਫਿਰ।
ਆ ਡੱਬੇ ਡੈਡੀ ਨੇ ਕਿਹਾ ਮੈਂ ਲੈ ਆਉਂਗਾ ਤੂੰ।
ਆਹ ਪਤਾ ਕੋਈ ਆ ਜਾਂਦਾ ਵਧਾਈ ਦੇਣ ਵਾਲਾ।
ਕੋਈ ਨਹੀਂ, ਕੋਈ।
ਚੱਲ ਮੂੰਹ ਮਿੱਠਾ ਪੁੱਤ ਕਰਾ ਦੇਈਦਾ ਵਾ।
ਚੱਲ ਠੀਕ ਆ।
ਤੇ ਰੱਬ ਦਾ ਨਾਂ ਲੈ ਕੇ ਜਾਵੀਂ।
ਉਹ ਠੀਕ ਆ ਮਾਤਾ।
ਨਿਆਣਿਆਂ ਨੂੰ ਗੱਲ ਕਹੀਏ ਨਾ ਤੇ ਇੰਨੇ ਪੱਛ ਲੱਗਦੇ ਆ ਵੀ ਮੈਂ ਕਿਹੜੀ ਮਾੜੀ ਮੱਤ ਦੇਣ ਡਈ, ਮੈਂ ਵੀ ਚੰਗੀ ਦੇਣ ਡਈ।
ਮੈਂ ਆਖਿਆ ਤੁਸੀਂ ਲੰਮੇ ਪੈ ਰਹੇ ਜੇ, ਜੇ ਮੁੰਡੇ ਨਿਆਣੇ ਨੇ ਤੁਹਾਨੂੰ ਨਾਲ ਜਾਣ ਵੱਲੋਂ ਕਹਿ ਤਾ ਤੁਸੀਂ ਨਾਲ ਚੱਲ ਜਾਣਾ ਸੀ। ਲੰਮੇ ਪਿਆ ਕਿਹੜਾ ਹੋਰ ਵੱਡੇ ਹੋ ਜਾਣਾ ਸੀ।
ਉਹ ਕੋਈ ਗੱਲ ਨਹੀਂ, ਆਪੇ ਲੈ ਆਊਗਾ, ਮੈਂ ਉੱਥੇ ਕਰਨਾ।
ਲੈ, ਫੇਰ ਵੀ ਚੱਲ ਆਸਰਾ ਹੁੰਦਾ ਵਾ ਸਿਆਣੇ ਬੰਦੇ ਦਾ, ਨਿਆਣੇ ਤੇ ਨਿਆਣੇ ਹੀ ਹੁੰਦੇ ਨੇ।
ਉਹ ਕੋਈ ਨਹੀਂ, ਕੋਈ ਨਿਆਣਾ ਨਹੀਂ ਗਾ ਇਸ ਜ਼ਮਾਨੇ 'ਚ। ਚੱਲ ਕੋਈ ਨਹੀਂ, ਮੁੰਡੇ ਦੀ ਰੀਝ ਪੂਰੀ ਹੋ ਗਈ ਹੈ।
ਆਹੋ, ਰੀਝ ਤੇ ਪੂਰੀ ਹੋ ਗਈ ਤੇ ਮੈਂ ਕਿਹਾ ਕਿਤੇ ਜ਼ਿਆਦਾ ਹੀ ਨਾ ਕੋਈ ਪੈਸੇ ਕਿਤੇ ਖਰਚ ਆਵੇ ਨਿਆਣਾ।
ਨਹੀਂ, ਨਿਆਣੇ ਨੇ ਹੁਣ ਜਿੰਨੇ ਕੁ ਸੌਦਾ ਹੋਇਆ ਹੀ ਆ, ਕੋਈ ਏਡੀ ਗੱਲ ਨਹੀਂ ਗੀ। ਇਹੋ ਹੀ ਆ ਵੀ ਖਰਚੇ ਬੜੇ ਉਦਾਂ ਚੀਜ਼ਾਂ ਦੇ, ਤੇਲ ਤਾਲ ਵੀ ਬੜੇ ਖਾਂਦੇ ਆ ਨਾ ਇਹੋ ਜਿਹੀਆਂ ਚੀਜ਼ਾਂ ਵੱਡੀਆਂ।
ਇਹੋ ਜਿਹੀ ਚੀਜ਼ ਫਿਰ ਉਹੀ ਤੇ ਨਾ ਕੱਢੀ ਜਾਂਦੀ, ਕਦੀ ਕਦਾਈ ਆ ਨਾ ਕਿਤੇ ਸ਼ੌਂਕ ਦੇ ਨਾਲ ਕਿਤੇ ਅੱਠੀਂ ਦਹੀਂ ਦਿਨੀ ਲੱਗ ਗਈ ਮਾੜਾ ਮੋਟਾ, ਹਨਾ।
ਉਹੀ ਗੱਲ ਵਾ, ਇਹਦੇ ਨਾਲੋਂ ਤਾਂ ਮੱਝਾਂ ਦੋ ਲਈਆਂ ਹੋਣ ਤੇ ਬੰਦਾ 4 ਰੁਪਈਏ ਵੱਟਦਾ ਹੀ।
ਓਏ ਉਹ ਗੱਲਾਂ ਛੱਡ।
ਹੁਣ ਜੇ ਨਿਆਣੇ ਨੂੰ ਕਹੀਏ ਤੇ ਉਹਨੇ ਮੂੰਹ ਮੋਟਾ ਕਰਨਾ।
ਮੈਂ ਕਿਹਾ ਪਹਿਲੇ ਜ਼ਮਾਨੇ 'ਚ ਵੇਖ ਲਾ ਸਾਈਕਲ ਹੁੰਦੇ ਸੀ ਤੇ ਹੁਣ ਗੱਡੀਆਂ ਆ ਗਈਆਂ, ਮੋਟਰਸਾਈਕਲ ਆ ਗਏ, ਬੁਲਟ ਆ ਗਏ।
ਪਹਿਲੇ ਜ਼ਮਾਨੇ 'ਚ ਲੋਕਾਂ ਕੋਲ ਸਾਈਕਲ ਵੀ ਕਿਸੇ ਵਿਰਲੇ ਵਿਰਲੇ ਕੋਲ ਸੀ।
ਫੇਰ ਟਾਈਮ ਲੰਘਦਾ ਹੀ ਸੀ ਨਾ।
ਉਹ ਤੇ ਹੈ ਹੀ ਆ।
ਜੇ ਹੁਣ ਜਿੱਦਾਂ ਦੀ ਦੁਨੀਆ ਵਾ, ਉਦਾਂ ਦਾ ਹੀ ਰੱਬ ਹੋ ਗਿਆ ਅੱਗੇ।
ਰੱਬ ਦਾ ਦੱਸ ਕੀ ਕਸੂਰ ਆ? ਹੁਣ ਲੋਕੀ ਸੁੱਖ ਵਾਲੀਆਂ ਚੀਜ਼ਾਂ ਲਈ ਜਾਂਦੇ ਆ ਤੇ ਉਦਾਂ ਦੁਖੀ ਆ। ਆ ਬਿਮਾਰੀਆਂ ਕਿੰਨੀਆਂ ਵਾ, ਹੈਂ? ਜਿੱਥੇ ਜਾਣਾ ਕਿਸੇ ਨੇ ਗੱਡੀ ਕੱਢ ਲੈਣੀ, ਕਿਸੇ ਨੇ ਮੋਟਰਸਾਈਕਲ ਕੱਢ ਲੈਣਾ ਵਾ। ਜੇ ਕੋਈ ਬੰਦਾ ਸਾਈਕਲ ਸੂਕਲ ਚਲਾਉਂਦਾ ਸੀ ਤੇ ਮਿਹਨਤ ਹੁੰਦੀ ਸੀ। ਪਹਿਲੇ ਜ਼ਮਾਨੇ 'ਚ ਆਂਦੇ ਲੋਕੀ ਤੁਰ ਕੇ ਜਾਂਦੇ ਹੁੰਦੇ ਸੀ ਸਾਰੇ।
ਆ ਤੇ ਫੇਰ।
ਕਈ ਕਈ ਮੀਲ ਤੁਰ ਕੇ ਜਾਣਾ।
ਤੇ ਸੌਖੇ ਵੀ ਤੇ ਹੈ ਹੀ ਨਾ। ਹੁਣ ਵੇਖਣ ਵਾਲੇ ਨੇ ਆਖਣਾ ਚੰਗਾ ਭਲਾ ਈ, ਤੇ ਵਿੱਚ ਉਹਦੇ ਕੱਖ ਵੀ ਨਹੀਂ ਹੋਣਾ।
ਹੁਣ ਘਰਾਂ 'ਚ ਏਸੀ ਵੀ ਲੱਗੇ ਆ ਤੇ ਮਸ਼ੀਨਰੀ ਵੀ ਸਾਰੀ ਹੈਗੀ ਆ ਆਉਣ ਜਾਣ ਨੂੰ, ਤੇ ਲੋਕੀ ਹੁਣ ਚੁੱਕੀ ਫਿਰਦੇ ਦਵਾਈ ਵਾਲੇ ਲਿਫਾਫੇ।
ਤੇ ਹੋਰ ਨਹੀਂ ਇੱਕ ਕੰਮ ਸੁਣਿਆ? ਪਹਿਲੇ ਜ਼ਮਾਨੇ ਦੇ ਲੋਕੀ ਇੰਨੇ ਵਾਂਢੇ ਵੀ ਨਹੀਂ ਜਾਂਦੇ ਹੁੰਦੇ, ਤੇ ਹੁਣ ਪਾਇਆ ਤੇਲ, ਚੱਲ ਵਾਂਢੇ।
ਵਾਂਢੇ ਜਾਣ ਵਾਲੇ ਨੇ ਪਹਿਲਾਂ ਸੋਚਣਾ ਵਾ ਵੀ ਇੰਨੇ ਮੀਲ ਤੁਰ ਕੇ ਜਾਣਾ ਪੈਣਾ ਵਾ, ਹੈਂ? ਜਿਹਨੇ ਜਾਣਾ ਉਹਨੂੰ ਵੀ ਹੋਣਾ ਵੀ ਮੈਨੂੰ 2-4 ਦਿਨ ਰਹਿਣਾ ਪੈਣਾ, ਮੈਂ ਜਾਊਂਗਾ, ਰਹੂੰਗਾ। ਪਹਿਲੀ ਗੱਲ ਤਾਂ ਉਹਦਾ ਸਾਰਾ ਦਿਨ ਤੁਰਦਿਆਂ ਹੀ ਲੰਘ ਜਾਂਦਾ ਸੀ।
ਜੇ ਸੁੱਖ ਸਹੂਲਤਾਂ ਵਾ ਤੇ ਦੁਨੀਆ ਤੰਗ ਵੀ ਬੜੀ ਆ। ਪਹਿਲਾਂ ਕਿਸੇ ਨੇ ਕਿਤੇ ਆਉਣਾ ਤੇ ਕਿਸੇ ਨੂੰ ਪਤਾ ਲੱਗਣਾ ਨਾ ਲੱਗਣਾ, ਹੁਣ ਮਿੰਟੋ ਮਿੰਟ ਹੀ ਫੋਨ ਕਰ ਦਿੰਦੇ।
ਆਹ ਫੋਨ ਜਿਹਾ ਨਾ, ਇਹਨੇ ਤੇ ਬਹੁਤਾ ਕੰਮ ਖਰਾਬ ਕਰਤਾ।
24 ਘੰਟੇ ਟੁੱਚ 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 ਕਰਦੇ ਹੀ।
ਅਗਲੇ ਨੇ ਭਾਵੇਂ ਕੋਈ ਚੀਜ਼ ਨਾ ਖਵਾਲਣੀ ਹੋਏ, ਉਹ ਵੀ ਉਹਨੂੰ ਖਵਾਲਣੀ ਪੈਂਦੀ ਆ। ਮੁੜ ਕੇ ਅਗਲੇ ਘਰ ਦੇ ਕਹਿੰਦੇ, "ਇਹਨੂੰ ਫੋਨ ਕੀਤਾ ਸੀ ਉਹ ਤੇ ਸਾਡੇ ਲਈ ਬਣਾਇਆ ਕੱਖ ਵੀ ਨਹੀਂ।"
ਪਤਾ ਨਹੀਂ ਇਹ ਪਰੇ ਫੋਨ ਵੀ ਕਿੰਨੇ ਬਣਾ ਛੱਡਿਆ ਵਾ। ਮੈਂ ਤਾਂ ਕਈ ਵਾਰੀ ਬੜਾ ਸੜਦੀ, ਇੱਥੇ ਸਾਡੇ ਘਰ ਵੀ ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਫੋਨ ਆ ਜਾਂਦਾ।
ਉਹ ਬਣਾਇਆ ਤੇ ਸੁੱਖ ਵਾਸਤੇ ਹੀ ਅਗਲਿਆਂ ਨੇ ਵੀ ਚੱਲ ਕਿਸੇ ਨੂੰ ਸੁਨਾਹ ਸਨੂਹ ਦੇ ਦਿਓ, ਪਰ ਇੱਥੇ ਤੇ ਹੁਣ ਚੋਰੀਆਂ ਵੀ ਚੱਲਣ ਡੈ ਪਈਆਂ। ਅਗਲੇ ਆਂਹਦੇ ਆਹ ਪਿੰਡ ਚੋਰੀ ਕਰਨੀ ਆ, ਇੱਥੇ ਖਲੋਤੇ ਆ ਜਾਓ।
ਅੱਛਾ।
ਉਹ ਚੱਲ ਛੱਡ ਤੂੰ ਸਾਰੀਆਂ ਗੱਲਾਂ, ਇਹ ਜੋ ਕੁਝ ਹੈਗਾ ਦੁਨੀਆ ਦੇ ਨਾਲ ਹੀ ਚੱਲਣਾ ਪੈਂਦਾ ਵਾ। ਆਪੇ ਬਾਬਾ ਨਾਨਕ ਹੀ ਕਰੂਗਾ ਸਾਰੇ ਕੰਮ ਚੰਗੇ। ਤੂੰ ਚਾਹ ਬਣਾ ਕਾਨੇ ਗੜਵੀਂ ਜਾ ਕੇ, ਚੰਗਾ?
ਲੈ ਬਾਬਾ, ਤੁਹਾਨੂੰ ਤੇ ਚਾਹ ਤੋਂ ਸਿਵਾ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਸੰਘਣੀ ਜਿਹੀ ਬਣਾਈਂ, ਏਦਾਂ ਕਾਨਾ ਖਿਲਾਰਿਆ ਹੋਵੇ ਨਾ ਤੇ ਡਿੱਗੇ ਨਾ।
ਵੇਖ, ਇਹੋ ਜਿਹੀਆਂ ਗੱਲਾਂ ਸਿੱਖਣੀਆਂ ਤੇ ਕੋਈ ਤੁਹਾਡੇ ਕੋਲ ਸਿੱਖੇ।
ਉਹ ਚੱਲ ਜਾ, ਹੁਣ ਐਵੇਂ ਬਹਾਨੇਬਾਜ਼ੀ ਨਾ ਲਾਈ ਜਾ। ਦੁੱਧ ਪਾ ਲਈਂ ਮਾਸਾ।
ਚੱਲ ਯਾਰ, ਕੁੜੀ ਨੇ ਸਾਗ ਧਰਿਆ ਸੀ, ਬਣ ਈ ਚੱਲਿਆ ਵਾ, ਹੈਂ। ਇਹ ਆ ਵੀ ਸਾਗ ਦੀ ਮਿਹਨਤ ਬੜੀ ਆ, ਸਾਰਾ ਟੱਬਰ ਹੀ ਅੱਗ ਉੱਗ ਡਾਹੁਣ ਤੇ ਫਿਰ ਜਾ ਕੇ ਤੇ ਗੱਲ ਬਣਦੀ ਆ।
ਲਓ ਚਾਹ ਪੀ ਲਓ, ਕਿੱਦਾਂ ਪਾਥੀਆਂ ਭੰਨ ਭੰਨ ਲਾਉਣ ਡਏ ਆ।
ਉਹ ਪਾਥੀਆਂ ਭੰਨਣੀਆਂ ਨਹੀਂ, ਤੂੰ ਵੀ ਕਿਤੇ ਆਣ ਕੇ ਅੱਗ ਡਾਹ ਦਿਆ ਕਰ ਮਾਸਾ। ਹੁਣ ਤੇ ਬਾਂਹ ਤੇਰੀ ਠੀਕ ਵਾ।
ਲੈ ਦੱਸ। ਹਾਏ ਬਾਂਹ ਠੀਕ ਵਾ ਤੇ ਫੇਰ ਤੁਹਾਡੇ ਵਾਸਤੇ ਚਾਹ ਲੈ ਕੇ ਆਈ ਆ। ਤੁਸੀਂ ਨਾ ਮੈਨੂੰ ਚੰਗੀ ਕਿਹੋ, ਜਿੰਨੀ ਮਰਜ਼ੀ ਚੰਗੀ ਬਣ ਕੇ ਦੱਸਦਾ ਤੁਹਾਨੂੰ ਮੈਂ।
ਉਹ ਗੱਲ ਚੰਗੀ ਚੁੰਗੀ ਕਹਿਣ ਦੀ ਹੁੰਦੀ, ਬੰਦਾ ਆਣ ਕੇ ਨਾਲੇ ਤੇ ਧੁੱਪ ਸੇਕਦਾ ਵਾ ਤੇ ਨਾਲੇ ਬੰਦਾ ਅੱਗ ਡਾਹ ਲੈਂਦਾ ਵਾ।
ਤੇ ਕੀ ਹੋ ਗਿਆ ਜੇ ਨਹੁੰ ਤੁਹਾਡੀ ਨੇ ਸਾਗ ਧਾਰੀ ਲਿਆ ਵਾ ਤੇ ਬਹੁਤੀਆਂ ਗੱਲਾਂ ਨਾ ਕਰੋ ਤੁਸੀਂ।
ਧਾਰੀ ਲਿਆ ਇੱਥੇ। ਓਏ ਆਪ ਹੀ ਕੰਮ ਨੂੰ ਹੱਥ ਲਾਈ ਦਿੰਦਾ, ਫੇਰ ਕਹਿਣਾ ਨਹੁੰਆਂ ਮਾੜੀਆਂ ਹੁੰਦੀਆਂ ਵਾ। ਹੈਂ, ਨਾਲੇ ਨਾ ਮੈਂ ਬੜੇ ਦਿਨਾਂ ਦਾ ਨੋਟ ਡਿਆ ਵਾਂ ਕਰਨ, ਜਦੋਂ ਨਹੀਂ ਵੱਖ ਹੋਏ ਆ ਨਾ, ਸਾਰਾ ਕੰਮ ਨਵ ਕਰਦੀ, ਤੂੰ ਤੇ ਬਿਲਕੁਲ ਵੈਸ਼ਨ ਹੋ ਗਈ ਆ।
ਬਸ ਆਹੋ ਗੱਲ ਕਹਿਣੀ ਬਾਕੀ ਸੀ ਤੁਹਾਡੀ ਵੀ ਮੈਂ ਕਰਦੀ ਕੁਛ ਨਹੀਂ, ਉਦਾਂ ਹੀ ਤੁਹਾਨੂੰ ਦਿਖਦਾ ਹੀ ਕੁਛ ਨਹੀਂਗਾ। ਠੀਕ ਆ ਨਾ?
ਦੇਦਾ ਕੁਛ ਨੀ ਗਾ ਇੱਥੇ।
ਸਰੀਰ ਵੇਖਾ ਮੇਰਾ ਅੱਧਾ ਰਹਿ ਗਿਆ ਸੱਟ ਦੇ ਕਰਕੇ, ਪਰ ਤੁਹਾਨੂੰ ਕਿੱਥੋਂ ਦਿਖਣਾ ਵਾ?
ਮੈਨੂੰ ਤੇ ਅੱਧਾ ਲੱਗਦਾ ਨਹੀਂ, ਚੰਗੀ ਭਲੀ ਤੇ ਤੂੰ ਹੈਗੀ ਆ। ਹੈਂ,
ਚੰਗੀ ਭਲੀ ਸਵਾਹ ਵਾ, ਖੋਖਾ ਵਾ ਸਰੀਰ ਸਾਰਾ ਮੇਰਾ, ਹਿੱਲਿਆ ਮੇਰੇ ਕੋਲ ਨਹੀਂ ਜਾਂਦਾ, ਬਾਂਹ ਮੇਰੀ ਨਹੀਂ ਪੈਂਦੀ ਕਿਸੇ ਕੰਮ ਨੂੰ, ਉਦਾਂ ਹੀ ਬਹੁਤੀ ਚੰਗਾ ਲੱਗਦਾ ਤੁਰਿਆ ਫਿਰਦਾ।
ਖੋਖਾ ਵਾ ਇੱਥੇ।
ਠੀਕ ਵਾ ਨਾ?
ਅਜੇ ਨਹੁੰ ਹੁੰਦਾ, ਜੇ ਨਹੁੰ ਤੇਰੀ ਚੰਗੀ ਆ, ਤੈਨੂੰ ਕਿੰਨਾ ਸਮਾਨ ਪੰਜੀਰੀ ਪੰਜੂਰੀ ਬਣਾ ਕੇ ਦਿੱਤੀ ਉਹਨੇ।
ਤੇ ਨਹੁੰ ਨਾ ਕਰੇ ਤੇ ਕੌਣ ਕਰੇ ਫਿਰ? ਹੈਂ, ਮੇਰੀ ਕਿਹੜੀ ਧੀ ਆ ਕੋਈ ਜਿਹਨੇ ਕਰ ਲੈਣਾ ਵਾ?
ਯਾਰ ਇਸ ਤਰ੍ਹਾਂ ਨਾ ਕਰਿਆ ਕਰ ਤੂੰ ਨਾ, ਕੋਈ ਸ਼ਰਮ ਨੂੰ ਹੱਥ ਮਾਰਿਆ ਕਰ, ਥੋੜਾ ਬਹੁਤਾ ਤੇ ਨਾਲ ਕੁੜੀ ਦਾ ਕੰਮ ਕਰਾਇਆ ਕਰ। ਹੈਂ,
ਫੇਰ ਉਹੀ ਗੱਲ ਬਾਰ-ਬਾਰ, ਕੁੜੀ ਨਾਲ ਕੰਮ ਕਰਾਇਆ ਕਰ, ਕੁੜੀ ਨਾਲ ਕੰਮ। ਕੁੜੀ ਕੀ ਆ ਜਾ ਕੇ ਰੋਟੀਆਂ ਪਕਾਉਂਦੀ ਚਾਰ,
ਹੋਰ ਮੈਂ ਨਹੀਂ, ਹੋਰ ਤੈਨੂੰ ਮੈਂ ਕਹਾਂ ਵਿਹਲੀ ਬੈਠੇ ਦਿਆ ਕਰ। ਹੈਂ,
ਜਿੰਨਾ ਕੁ ਮੇਰਾ ਹੱਥ ਪੈਂਦਾ ਵਾ ਨਾ ਓਨਾ ਕੁ ਮੈਂ ਕਰ ਦਿੰਨੀ ਆ।
ਆ ਚਾਹ ਦਾ ਕੱਪ ਲਿਆ ਕੇ ਆਉਂ ਆਏ ਫੜਾ ਕੇ ਤੇ ਮੁੜ ਕੇ ਗੱਲਾਂ ਕਰਨੀ ਇਹਨਾਂ ਬਹੁਤ ਸਿਰ ਭਾਰ ਥੰਮਿਆ ਦਾ ਸਿਰ ਦੇ ਉੱਤੇ।
ਤੁਸੀਂ ਨਾ ਚੁੱਪ ਹੀ ਕਰ ਜਾਓ ਬਸ, ਤੁਹਾਡੇ ਲਾਗੇ ਆਉਣਾ ਨਹੀਂ ਚਾਹੀਦਾ ਮੈਨੂੰ।
ਆਉਣਾ ਨਹੀਂ ਚਾਹੀਦਾ ਇੱਥੇ।
ਗੱਲਾਂ ਕਿੱਦਾਂ ਕਰਦੇ ਆ, ਜੇ ਬੰਦਾ ਘੜੀ ਆਣ ਕੇ ਲਾਗੇ ਬਹਿ ਹੀ ਗਿਆ, ਚੱਲ ਮੈਂ ਕੋਈ ਸੌ ਸੁੱਖ ਦੁੱਖ ਦੀ ਹੁੰਦੀ ਆ, ਬੰਦਾ ਬਹਿ ਕੇ ਕਰ ਲੈਂਦਾ ਵਾ, ਉਖੜੇ ਪੈਂਦੇ ਗਾੜੀ ਸਿਰ ਦੇ ਵਾਲਾਂ ਨੂੰ।
ਉਹ ਯਾਰ ਉੱਖਣ ਵਾਲੀ ਕਿਹੜੀ ਗੱਲ ਵਾ?
ਹੋਰ ਕੀ ਆ, ਕਦੀ ਚੱਜ ਨਾਲ ਗੱਲ ਕੀਤੀ ਆ ਮੇਰੇ ਨਾਲ?
ਚੱਜ ਨਾਲ ਗੱਲ ਕੀਤੀ ਆ।
ਕਦੀ ਹਾਲ ਚਾਲ ਪੁੱਛਿਆ ਜੇ? ਉਧਰ ਵੇਖ ਲਓ ਆਪਣੇ ਭਰਾ ਵੱਲ, ਹੈ ਸਾਰਾ ਦਿਨ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦਾ ਰਹਿੰਦਾ ਵਾ।
ਉਹ ਕਰਨ ਦੇ ਗੱਲਾਂ, ਉਹਨਾਂ ਡੰਗਰ ਚਾਰ ਰੱਖੇ ਆ, ਅਗਲੇ ਧਾਰਾਂ ਧੂਰਾਂ ਕੱਢਦੇ ਆ, ਤਾਂ ਇੱਕ ਦੂਜੇ ਲਾਗੇ ਬੈਠੇ ਰਹਿੰਦੇ ਆ।
ਕਿਤੇ ਉਹਦੇ ਕੋਲ ਇਹੋ ਮੱਤ ਲੈ ਲੈਣੀ ਸੀ।
ਠੀਕ ਆ,
ਇੱਕ ਦੂਜੇ ਲਾਗੇ ਬੈਠੇ ਰਹਿੰਦੇ ਆ। ਆ ਜਿਹੜਾ ਸਾਗ ਸੂਗ ਵਾ ਨਾ, ਇਹ ਤੁਹਾਡਾ ਭਰਾ ਹੀ ਧਰਦਾ ਜੇ ਹੁਣ।
ਭਰਾ ਹੀ ਧਰਦਾ ਇੱਥੇ।
ਆਹੋ, ਅਗਲਾ ਕਹਿਣ ਡਿਆ ਕੋਈ ਗੱਲ ਨੀ, ਇੱਕ ਵਾਰੀ ਧਰ ਦਈ, ਮੁੜ ਕੇ ਸਾਰਾ ਕੰਮ ਮੇਰਾ। ਤੇ ਜੇ ਮੈਂ ਕਹਿ ਤਾ ਆਪਣੀ ਨੂੰਹ ਨੂੰ ਵੀ ਤੂੰ ਬਣਾ ਲਾ ਚਾਰ ਗੰਦਲਾਂ ਤੋੜ ਕੇ, ਤੇ ਕੀ ਆਖਰ ਆ ਗਈ ਆ? ਤੁਸੀਂ ਵੀ ਨਾ ਬਸ ਮੇਰੇ ਸਿਰ ਦੇ ਵਾਲਾਂ ਨੂੰ ਪਿਆ ਕਰੋ।
ਹੁਣ ਨਾ ਬੰਦਿਆਂ ਨੂੰ ਕੰਮ ਕਰਿਆ ਕਰ, ਤੈਨੂੰ ਮੈਂ ਦੱਸਾਂ ਗੱਲ।
ਚਲੋ ਛੱਡੋ ਪਰੇ, ਕਰ ਲੂੰਗੀ, ਹੋਰ ਕੀ ਆਂਦੇ ਜੇ। ਨਾ ਮੇਰੀ ਗੱਲ ਸੁਣੋ, ਆ ਗਵਾਂਢੀ ਕੀ ਕਰਦੇ ਫਿਰਦੇ ਆ? ਹੈਂ,
ਉਹ ਕਰਨਾ ਕੀ, ਆਪਣਾ ਹੀ ਕਾਰੋਬਾਰ ਕਰਦੇ ਆ ਕਿ।
ਕਾਰੋਬਾਰ ਸਵਾਹ ਕਰਦੇ ਆ, ਅੰਦਰੇ ਅੰਦਰੇ ਖਿਚੜੀ ਪਕਾਉਂਦੇ ਆ ਕੋਈ, ਮੁੰਡੇ ਨੇ ਮੈਨੂੰ ਦੱਸਿਆ ਸੀਗਾ।
ਹਾਂ ਹੂੰ
ਤੇ ਕਪੱਤ ਵੀ ਰਹਿੰਦਾ ਜਿਹਨਾਂ ਦੇ ਘਰ ਵਿੱਚ ਹੁਣ ਨਹੁੰ ਆ ਤੇ ਉਹ ਵਿਚਾਰੀ ਔਖੀ ਫਿਰਦੀ ਆ।
ਕਿਉਂ?
ਜਿਹੜੀ ਭਰਜਾਈ ਆ ਨਾ ਤੁਹਾਡੀ, ਉਹ ਘੱਟ ਨੀ ਗੀ, ਉਹ ਲਾ ਕੇ ਖਾ ਸਕਦੀ ਆ ਕਿਸੇ ਨਾਲ? ਕਦੀ ਵੀ ਨੀ।
ਹੂੰ ਹੈਂ,
ਹੋਰ ਤੁਸੀਂ ਤੇ ਮੈਨੂੰ ਮਾੜੀ ਬਣਾ ਛੱਡਿਆ ਸਾਰੀ ਉਮਰ।
ਮੈਂ ਤੇ ਕਦੀ ਇਹੋ ਜਿਹੀ ਗੱਲ ਸੁਣੀ ਆ, ਤੇਰੇ ਕੋਲ ਸੁਣਿਆ ਅੱਜ ਪਹਿਲੀ ਵਾਰੀ।
ਤੁਸੀਂ ਕਿੱਥੋਂ ਸੁਣਨਾ ਵਾ, ਤੁਹਾਡੀਆਂ ਅੱਖਾਂ ਤੇ ਪੱਟੀ ਵੱਜੀ ਆ। ਹੈਂ, ਭਰਾ ਦੇ ਮਗਰ ਮਗਰ ਤੁਰੇ ਰਹਿੰਦੇ ਜੇ ਤੇ ਉਹਦੀਆਂ ਮੰਨਦੇ ਰਹਿੰਦੇ। ਉਹ ਦੱਸਦਾ ਤੁਹਾਨੂੰ ਕੋਈ ਗੱਲ?
ਉਹ ਯਾਰ ਇੱਥੇ ਧਾਰ ਧੂਰਾਂ ਕੱਢਦੇ ਵੇਖੀ ਦੇ ਮੁੜ ਕੇ ਤੇ ਮੁੜ ਕੇ ਨਾ ਮੇਲ ਹੀ ਹੁੰਦੇ ਇਹਨਾਂ ਨਾਲ।
ਆਹੋ, ਮੇਲ ਕਿੱਥੋਂ ਹੋਣੇ ਆ? ਮੇਲ ਤਾਂ ਹੀ ਹੋਣ ਨਾ ਜੇ ਕੋਈ ਗੱਲ ਦੱਸਣ ਤੁਹਾਨੂੰ ਤੇ। ਗੱਲ ਕਦੀ ਦੱਸੀ ਉਹਨੇ? ਉਹ ਪਰਦੇ ਰੱਖਦਾ ਆਪਣੇ ਘਰ ਦੇ, ਤੇ ਤੁਸੀਂ ਜਾ ਕੇ ਦੱਸ ਦਿਆ ਕਰੋ ਨਾ ਫਟਾਫਟ ਉਹਨਾਂ ਨੂੰ।
ਨਾਲੇ ਯਾਰ ਮੈਂ ਪੁੱਛ ਕੇ ਕੀ ਲੈਣਾ ਉਹਨੂੰ, ਹੈਂ?
ਤੁਸੀਂ ਕੀ ਲੈਣਾ ਪੁੱਛ ਕੇ? ਮੁੰਡੇ ਨੇ ਦੱਸਿਆ ਸੀ ਮੈਨੂੰ ਵੀ ਕਪੱਤ ਕਰਦੇ ਆ, ਕੋਈ ਪੈਸੇ ਪੈਸਿਆਂ ਦੀ ਗੱਲ ਕਰਦੇ ਆ।
ਤੇ ਪਤਾ ਨਹੀਂ ਮੈਨੂੰ ਤੇ ਇਸ ਗੱਲ ਦਾ ਫਿਰ।
ਕੋਈ ਗੱਲ ਨਹੀਂ, ਮੈਂ ਕਿਹਾ ਅੰਦਰ ਦੀਆਂ ਪੱਕੀਆਂ ਬਾਹਰੇ ਆ ਜਾਣੀਆਂ ਵਾ, ਫਿਕਰ ਨਾ ਕਰ ਤੂੰ। ਕਿੰਨਾ ਕੁ ਚਿਰ ਛਪਾਉਣਾ ਇਹਨਾਂ ਨੇ, ਠੀਕ ਆ ਨਾ?
ਉਹ ਮੈਨੂੰ ਇਹ ਦੱਸ ਭਲੀਏ ਮਾਨਸੇ, ਉਹਨਾਂ ਦਾ ਘਰ ਵਾ ਤੇ ਤੂੰ ਕਾਹਦੀ ਟੈਨਸ਼ਨ ਲੈਣ ਡਈ ਆ, ਹੈਂ? ਉਹ ਲੜਨ ਘੁਲਣ ਜੋ ਮਰਜ਼ੀ ਕਰਨ, ਤੈਨੂੰ ਤੇ ਕੋਈ ਕਹਿੰਦੇ?
ਅਗਲੇ ਦੇ ਘਰ ਦਾ ਤਮਾਸ਼ਾ ਬੜੀ ਛੇਤੀ ਵੇਖਦੀ ਹੁੰਦੀ ਮੇਰੀ ਜਠਾਣੀ, ਹੈ? ਹੁਣ ਆਪਣੇ ਘਰ ਲੱਗਣ ਡਿਆ ਵਾ ਨਾ, ਹੁਣ ਕੱਲੋ ਕੱਲੋ ਕੇ ਅੰਦਰ ਮੂੰਹ ਵਾੜ ਵਾੜ ਗੱਲਾਂ ਕਰਦੇ ਆ, ਹੁਣ ਕਰਨ ਕਿਸੇ ਦੇ ਸਾਹਮਣੇ।
ਮੇਰੀ ਗੱਲ ਸੁਣ ਲਾ, ਜੇ ਬਹਿਣਾ 2 ਮਿੰਟ ਬਹਿ ਲਾ ਧੁੱਪੇ, ਨਹੀਂ ਤੇ ਭੱਜ ਜਾ ਥੱਲੇ, ਤੈਨੂੰ ਦੱਸਾਂ ਗੱਲ।
ਆਹੋ, ਮੈਂ ਤੁਹਾਨੂੰ ਕਿੱਥੇ ਚੰਗੀ ਲੱਗਣਾ ਵਾ, ਮੈਂ ਨਹੀਂ ਚੰਗੀ ਲੱਗਣਾ ਤੁਹਾਨੂੰ, ਠੀਕ ਵਾ ਨਾ?
ਮੈਂ ਤੇ ਆਖਿਆ ਵੀ ਚਾਹ ਫੜਾ ਕੇ ਤੇ ਮੁੜ ਕੇ ਛੇਤੀ ਚੱਲ ਜਾਏਂਗੇ, ਤੂੰ ਤੇ ਬਸ ਸਿਰ ਹੀ ਖਾ ਲਿਆ ਮੇਰਾ ਤੇ।
ਸਿਰ ਬੜਾ ਖਾਧਾ ਗਿਆ ਤੁਹਾਡਾ, ਮੈਂ ਬੁਲਾਇਆ ਨਹੀਂ ਕਰਨਾ ਤੁਹਾਨੂੰ, ਬੁਲਾਉਣਾ ਹੀ ਛੱਡ ਦੇਣਾ ਵਾ, ਫਿਰ ਠੰਡ ਪੈ ਜੂ ਤੁਹਾਡੇ ਕਲੇਜੇ ਪਰੇ ਚੱਲ, ਬੈਠੇ ਰਹੋ ਕੱਲੇ ਇੱਥੇ।
ਉਹ ਜਾ ਪਰੇ ਚੱਲ। ਉਹ ਜਾ ਜਾ ਅਗਾਂਹ, ਕੰਮ ਨਹੀਂ ਕੋਈ ਧੰਦਾ ਨਹੀਂ, ਬਸ ਲੋਕਾਂ ਦੀਆਂ ਗੱਲਾਂ ਦਾ ਖਿਆਲ ਆ, ਜਦੋਂ ਮਰਜ਼ੀ ਵੇਖ ਲਵੇ ਬੁੱਢੀ ਨੂੰ ਵੀ।
ਹਾਂਜੀ, ਕੋਈ ਗੱਲ ਨਹੀਂ, ਠੀਕ ਆ। ਹਾਂ, ਚੰਗਾ, ਠੀਕ ਹੈ।
ਨਵਦੀਪ।
ਹਾਂਜੀ।
ਨਾ ਸਾਗ ਧਰ ਕੇ ਤੇ ਆਪ ਤੂੰ ਥੱਲੇ ਆਣ ਕੇ ਫੋਨ ਤੇ ਲੱਗ ਗਈ ਆ, ਹੈਂ?
ਮੰਮੀ, ਮੈਨੂੰ ਡੈਡੀ ਆਂਦੇ ਕੋਈ ਗੱਲ ਨਹੀਂ, ਤੂੰ ਥੱਲੇ ਚੱਲ ਜਾ ਤੇ ਅੱਗ ਮੈਂ ਡਾਹੀ ਜਾਵਾਂਗਾ। ਬਾਕੀ ਮੈਂ ਸਾਰਾ ਕੰਮ ਕਰ ਆਈ ਆ।
ਤੈਨੂੰ ਕਹਿ ਕੇ ਨਾ ਅੱਗ ਮੈਂ ਡਾਹੀ ਜਾਊਂਗਾ ਤੇ ਮੇਰੇ ਗਲ ਪੈ ਗਿਆ ਜਾਂਦੀ ਦੇ। ਮੈਂ ਤੇ ਕਿਹਾ ਚੱਲ ਘੁੱਟ ਚਾਹ ਫੜਾ ਆਉਣੀ ਆ। ਨਹੀਂ ਬੱਤੀ ਬੱਤੀ ਗੱਲਾਂ ਸੁਣਾਈਆਂ ਮੈਨੂੰ, ਹੈਂ? ਜੇ ਤੂੰ ਧਰਨਾ ਸੀ ਸਾਗ ਤੇ ਲਾਗੇ ਬਹਿ ਰਹਿੰਦੀ, ਇੱਥੇ ਥੱਲੇ ਵੀ ਤੇ ਬੈਠੀ ਆ।
ਮੰਮੀ, ਉਹ ਮੈਨੂੰ ਕਹਿੰਦੇ ਸੀ ਚੱਲ ਕੋਈ ਗੱਲ ਨਹੀਂ, ਅੱਗ ਹੀ ਗਾਂਹ ਕਰਨੀ, ਮੈਂ ਕਰੀ ਜਾਵਾਂਗਾ ਤੇ ਤੂੰ ਥੱਲੇ ਜਾ ਕੇ ਹੋਰ ਕੋਈ ਤਿਆਰੀ ਤਿਊਰੀ ਕਰ ਲੈ। ਤੁਹਾਨੂੰ ਪਤਾ ਕਿੰਨੇ ਕੰਮ ਹੁੰਦੇ ਨੇ ਸਾਗ ਦੇ ਕਰਨ ਵਾਲੇ। ਪਹਿਲਾਂ ਮੈਂ ਤੜਕਾ ਚੀਰਿਆ ਤੇ ਮੁੜ ਕੇ ਮੰਮੀ ਹੁਣਾਂ ਦਾ ਫੋਨ ਆਉਣ ਲੱਗ ਪਿਆ ਤੇ ਮੈਂ ਇੱਥੇ ਆਣ ਕੇ ਬਹਿ ਗਈ।
ਤੂੰ ਤੇ ਆਣ ਕੇ ਬਹਿ ਗਈ ਨਾ, ਤੇ ਬਲਾ ਮੇਰੇ ਗਲ ਪੈ ਗਈ ਆ, ਹੈਂ? ਉਧਰ ਵੇਖ ਲਾ, ਤਾਇਆ ਤੇਰਾ ਸਾਰਾ ਦਿਨ ਤੇਰੀ ਤਾਈ ਨਾਲ ਕੰਮ ਕਰਾਉਂਦਾ ਰਹਿੰਦਾ, ਤੇ ਜੇ 1 ਮਿੰਟ ਦੱਸ ਅੱਗ ਡਾਹ ਹੀ ਦਿੱਤੀ ਤੇ ਕੀ ਆਖਰ ਆ ਗਈ ਭਲਾ ਇਹ ਬੰਦੇ ਨੂੰ?
ਤੁਸੀਂ ਆਪ ਤੇ ਕੁਛ ਕਰਨਾ ਨਹੀਂ ਹੁੰਦਾ, ਫਿਰ ਉਹਨਾਂ ਨੂੰ ਵੀ ਗੁੱਸਾ ਆ ਜਾਂਦਾ ਨਾ ਤੁਹਾਡੇ ਤੇ।
ਤੁਸੀਂ ਨੂੰਹ ਸਹੁਰਾ ਨਾ ਮੇਰੇ ਪੇਸ਼ ਪਏ ਰਹੇ ਹੋ। ਇੱਕ ਮੇਰਾ ਮੁੰਡਾ ਚੰਗਾ ਵਾ ਜਿਹੜੇ ਮੇਰੇ ਵੱਲ ਦੀ ਗੱਲ ਕਰਦਾ ਵਾ, ਨਹੀਂ ਤੇ ਤੁਸੀਂ ਮੈਨੂੰ ਲੈ ਕੇ ਹੀ ਬਹਿ ਜਾਓ ਜਿੱਦਾਂ ਦੇ ਹੈਗੇ ਜੇ ਨਿਆਸ਼।
ਹੈਗੇ ਤੇ ਉਹ ਵੀ ਚੰਗੇ ਸੀ, ਉਹ ਵੀ ਹੁਣ ਤੁਹਾਡੇ ਮਗਰ ਲੱਗਦੇ ਜਾਂਦੇ, ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਅੱਛਾ, ਤੇਰੇ ਕਹਿਣ ਦਾ ਮਤਲਬ ਕੀ ਆ ਨੀ ਵੀ ਚੰਗਾ ਸੀਗਾ, ਹੁਣ ਉਹ ਖਰਾਬ ਹੋ ਗਿਆ ਵਾ? ਖਬਰਦਾਰ ਜੇ ਮੇਰੇ ਪੁੱਤ ਨੂੰ ਕੋਈ ਗੱਲ ਕੀਤੀ ਤੇ।
ਜਿਹੜੀ ਗੱਲ ਮੇਰੇ ਨਾਲ ਕਰਨ ਆਏ ਹੋ, ਇਹੋ ਡੈਡੀ ਨਾਲ ਉੱਥੇ ਕਰਨੀ ਸੀ ਨਾ। ਉਹਨਾਂ ਨੂੰ ਤੁਸੀਂ ਆਂਦੇ ਵੀ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਆਪੇ ਆ ਕੰਮ ਕਰ ਲੈਨੀ ਆ, ਤੇ ਉਹ ਵੀ ਖੁਸ਼ ਹੋ ਜਾਂਦੇ।
ਕਿਉਂ ਕਰ ਲੈਨੀ ਆ? ਮੇਰੀ ਬਾਂਹ ਨਹੀਂ ਪੈਂਦੀ ਅਜੇ। ਆਹੋ, ਤੈਨੂੰ ਨੀ ਗਾ ਪਤਾ, ਭੁਲੇਖਾ ਵਾ ਤੈਨੂੰ।
ਪੈਂਦੀ ਨਹੀਂ ਬਾਂਹ, ਹੁਣ ਬਿਲਕੁਲ ਸਹੀ ਹੋ ਗਈ, ਸਾਰਾ ਕੁਝ ਤਾਂ ਠੀਕ ਹੋ ਗਿਆ ਵਾ। ਹੁਣ ਬਾਂਹ ਨੂੰ ਕੀ ਬਿਮਾਰੀ ਪੈ ਗਈ ਫੇਰ?
ਵੇਖਿਆ ਈ, ਜ਼ਬਾਨ ਤੇਰੀ ਵੱਧਦੀ ਜਾਣ ਡਈ ਆ, ਥੋੜਾ ਬਹੁਤਾ ਸਿੱਖ ਲਾ।
ਠੀਕ ਆ ਨਾ?
ਜਦੋਂ ਫਿਰ ਤੁਸੀਂ ਲਾ ਕੁਛ ਕਰਨਾ ਨੀ ਤੇ ਫਿਰ ਗੁੱਸੇ 'ਚ ਮੈਂ ਇਦਾਂ ਹੀ ਬੋਲਣਾ ਵਾ। ਤੁਹਾਨੂੰ ਤੇ ਫਿਰ ਪੱਕੀ ਪਕਾਈ ਵੀ ਨਹੀਂ ਖਾਣੀ ਆਉਂਦੀ ਹੈਗੀ।
ਕੰਮ ਕਰਨ ਨੂੰ। ਹਾਂ, ਤੇਰਾ ਤੇ ਕੰਮ ਕਰਨ ਨੂੰ ਬੜਾ ਜੀ ਕਰਦਾ ਵਾ। ਉਹਲੇ ਆਣ ਕੇ ਨੁਕਰੇ ਤੇ ਮਾਂ ਨਾਲ ਗੱਲਾਂ ਮਾਰਨ ਡਈ ਮਜੇ ਦੇ ਨਾਲ। ਇਹ ਨਹੀਂ ਪਤਾ ਵੀ ਸਾਗ ਧਰਿਆ ਤੇ ਵੇਖ ਲਾਂ।
ਆਹੋ,
ਜ਼ਬਾਨ ਵੇਖ ਕਿੱਦਾਂ ਚਲਾਉਂਦੀ ਆ ਇਹ।
ਤੇ ਉੱਥੇ ਬੈਠੇ ਨੇ ਡੈਡੀ ਕਰਨ ਦੇ ਉਹ।
ਬੈਠੇ ਆ ਡੈਡੀ, ਬੈਠੀ ਰਹਿ ਇੱਥੇ।
ਬੈਠੀ ਰਹਿ, ਨਾ ਕੁਛ ਕਰਨਾ ਨਾ ਧਰਨਾ, ਤੇ ਆਣ ਕੇ ਮੇਰੇ ਤੇ ਰੋਬ ਮਾਰਨ ਲੱਗ ਪੈਂਦੇ ਆ।
ਚੱਲ ਯਾਰ ਉਹ ਭਾ ਬੈਠਾ ਔਲੂ ਤੇ ਉਹਨਾਂ ਕੋਈ ਗੱਲਬਾਤ ਮਾਰਨੇ ਆ, ਘਰ ਤੇ ਜਨਾਨੀਆਂ ਸਿਰ ਖਾ ਲੈਂਦੀਆਂ, ਨਾਲੇ ਧੁੱਪ ਧੱਪ ਲੱਗੀ ਆ, ਨਾਲੇ 2 ਮਿੰਟ ਨਿੱਘ ਲੈਨੇ ਧੁੱਪ ਦਾ ਵੀ। ਭਾ ਇੱਥੇ ਬੈਠਾ ਵਾਂ, ਕੀ ਵੇਖਣ ਡਿਆ ਤਾਂ ਨੂੰ ਇੱਧਰ ਨੂੰ?
ਉਹ ਨਾਲੇ ਤੇ ਸੇਕਣ ਡਿਆ ਧੁੱਪ, ਨਾਲੇ ਉਹ ਭਤੀਆ ਤੇਰਾ ਗਿਆ ਸੀ ਅੱਜ ਬੁਲਟ ਲੈਣ।
ਅੱਛਾ ਬੁਲਟ? ਉਹ ਬੁਲਟ ਕੀ ਤੁਸੀਂ ਕਰਨਾ ਸੀ, ਮੋਟਰਸਾਈਕਲ ਤੁਹਾਡੇ ਕੋਲ ਹੈਗਾ ਸੀ।
ਆਹੋ ਉਹ ਯਾਰ ਕੀ ਦੱਸਾਂ ਤੈਨੂੰ, ਉਹ ਜਿੱਦੇ ਪਿਆ ਸੀ ਉਹ, ਉਹਦੇ ਕੋਈ ਯਾਰ ਦੋਸਤ ਸੀ, ਉਹਨੇ ਜਾਣਾ ਸੀ ਬਾਹਰ, ਮੋਟਰਸਾਈਕਲ ਲਿਆ ਸੀ ਉਹਨੇ ਨਵਾਂ ਤੇ ਉਹਨੂੰ ਕਿਤੇ ਪੈਸਿਆਂ ਦੀ ਲੋੜ ਸੀ।
ਅੱਛਾ
ਉਹ ਆਂਦਾ ਚੱਲ ਥੋੜੇ ਬਹੁਤੇ ਦੇ ਜਾ, ਬਾਕੀ ਮੈਨੂੰ ਦੋ ਤਿੰਨ ਵਾਰੀ ਕਿਸ਼ਤਾਂ 'ਚ ਦੇ ਛੱਡੀ।
ਹਾਂ
ਤੇ ਮੈਂ ਭਰਾਵਾ ਫੜ ਫੁੜ ਕੇ ਤੇ ਫਿਰ ਰੁਪਈਆ 50,000 ਇਹਨੂੰ ਦਿੱਤਾ ਹੀ ਕਰਕੇ।
ਚਲੋ ਠੀਕ।
ਉਹ ਆਂਦਾ 50 ਕੁ ਮੈਨੂੰ ਚਾਹੀਦਾ, ਮੈਂ ਟਿਕਟਾਂ ਟੂਟਾਂ ਕਰਾਉਣੀਆਂ ਆਪਣੀਆਂ।
ਉਹ ਚੱਲ ਇਹਨੂੰ ਕਹਿਣਾ ਹੋਰ ਕਿਹਨੂੰ ਦਵਾਨ ਦਾ, ਤੁਸੀਂ ਆਪਣੇ ਪੈਸੇ ਕੋਲ ਰੱਖਣੇ, ਤੁਹਾਡਾ ਕਾਰੋਬਾਰ ਤੇ ਚੱਲਣ ਡਿਆ ਸੀ ਮੋਟਰਸਾਈਕਲ।
ਉਹ ਪੈਸੇ ਸਾਡੇ ਕੋਲ ਮਨਜਿੰਦਰ ਸਿੰਘ ਕਿੱਥੇ ਆ, ਉਹ ਮੈਂ ਫੜ ਤੜ ਕੇ ਹੁਣ ਉਹ ਕੀਤਾ ਹੀ ਉਹ ਕੰਮ ਇੰਨਾ ਕੁ, ਤੇ ਮੈਂ ਕਿਹਾ ਚੱਲ ਉਹ ਮੁੰਡਾ ਆਂਦਾ ਸੀ ਬਾਕੀ ਮੈਂ ਕੋਈ ਗੱਲ ਨਹੀਂ ਬਾਅਦ ਚ ਲੈ ਲਾਂਗਾ, ਸੰਨੀ ਯਾਰ ਦੋਸਤ ਹੀ ਇਹਦਾ।
ਹਾਂ ਓਏ ਆਹੋ ਗੱਲ ਤੇ ਆ ਨਾ, ਹੁਣ ਜੇ ਇਹਨੇ ਮੋਟਰਸਾਈਕਲ ਲੈਂਦਾ ਨਾ ਬੁਲਟ, ਤੇ ਹੁਣ ਸਾਡੇ ਵਾਲੇ ਨੇ ਛੇੜ ਛੇੜ ਦੇਣੀ ਆ ਨਾ, ਉਹ ਵੀ ਚੁੱਪ ਬੈਠਾ ਸੀ।
ਉਹ ਲੈ ਦੱਸ, ਉਹ ਤੂੰ ਸ਼ਦਾਈ ਹੈ ਯਾਰ, ਉਹ ਕਿਹੜਾ ਬੇਗਾਨਾ ਵਾ ਸਾਨੂੰ, ਉਹ ਪਿੰਦਰ ਵੀ ਲੈ ਜਾਇਆ ਕਰੂਗਾ, ਕੋਈ ਗੱਲ ਨਹੀਂ, ਫੇਰ ਕੀ ਆ, ਉਹਨੇ ਕਿਹੜਾ ਰਾਤ ਦਿਨ ਵੀ ਉੱਥੇ ਸੰਨੀ ਨੇ ਬੁਲਟ ਚਲਾਉਂਦੇ ਰਹਿਣਾ ਵਾ।
ਪਰ ਇੱਕ ਗੱਲ ਆ, ਤੁਸੀਂ ਖੁੱਤ ਤੇ ਛੇੜਤੀ ਆ ਨਾ, ਹੁਣ ਉਹਨੇ ਮੇਰੀ ਜਾਨ ਖਾਣੀ ਆ, ਮੈਨੂੰ ਵੀ ਬੁਲਟ ਚਾਹੀਦਾ ਵਾ।
ਉਹ ਨਹੀਂ ਖਾਂਦਾ ਤੇਰੀ ਜਾਨ, ਉਹ ਤੈਨੂੰ ਜਦੋਂ ਕਹੂਗਾ ਉਹਨੂੰ ਕਹੀ ਉਹ ਲੈ ਜਾਇਆ ਕਰੀ ਯਾਰ, ਉਹ ਜਿਹੜਾ ਤੇਲ ਪੈਂਦਾ ਉਹ ਕਿਹੜਾ ਸੌਖਾ ਚੱਲਣਾ ਵਾ।
ਭਾ ਤੂੰ ਤੇ ਕਹੀ ਜਾਂਦਾ ਵਾ ਵੀ ਲੈ ਜਾਇਆ ਕਰਿਓ, ਉਹੜਾ ਲੈਣ ਗਿਆ ਵਾ ਉਹਨੇ ਦੇਣਾ ਮੁੜ ਕੇ।
ਉਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ ਦੱਸ, ਕੰਨਾਂ ਦੇ ਨਾ ਮੈਂ ਛੱਡੂਗਾ ਦੋ ਦੇਣਾ ਨਹੀਂ ਉਹਨੇ। ਨਾਲੇ ਪਿੰਦਰ ਮੈਨੂੰ ਬੇਗਾਨਾ ਕੋਈ, ਭਤੀਜਾ ਵਾ ਮੇਰਾ, ਹੱਥੀਂ ਪਾਲਿਆ ਵਾ, ਜਿੱਥੇ ਮਰਜ਼ੀ ਲੈ ਕੇ ਜਾਵੇ।
ਉਹ ਪਾਲਿਆ ਤੇ ਹੈਗਾ ਵਾ ਨਾ, ਜਦੋਂ ਤੁਹਾਨੂੰ ਵੀ ਕਹਿ ਤਾ ਨਾ ਦੋ ਵਾਰੀ ਬਾਪੂ ਮੈਂ ਨਹੀਂ ਉਹ ਦੇਣਾ, ਉਹਨੇ ਉਸੇ ਵੇਲੇ ਕਹਿਣਾ ਚੱਲ ਠੀਕ ਆ, ਤੁਸੀਂ ਮੰਨ ਜਾਣਾ ਵਾ।
ਉਹ ਯਾਰ ਤੂੰ ਫਿਕਰ ਨਾ ਕਰ, ਤੂੰ ਆ ਤੇ ਲੈਣ ਦੇ, ਜਿੱਥੇ ਕਹੇਗਾ ਉੱਥੇ ਲੈ ਜੀ।
ਔਲਾਦ ਗਾੜੀ ਕੁਝ ਹੋਰ ਹੁੰਦਾ ਵਾ। ਆਹੋ
ਹੋਰ ਦੱਸ।
ਆਹ ਵੇਖਾਂ ਮੰਡੀਰ ਚੜੀ ਫਿਰਦੀ ਹੈ ਨਾ ਬੁਲਟਾਂ ਤੇ, ਪਤਾ ਤੇਲ ਕਿੰਨਾ ਖਾਂਦੇ ਆ।
ਉਹ ਮਨਜਿੰਦਰ ਸਿੰਘ ਕੀ ਕਰੀਏ ਫਿਰ, ਨਿਆਣਿਆਂ ਦਾ ਸ਼ੌਂਕ ਵੀ ਪੂਰਾ ਕਰਨਾ ਪੈਂਦਾ ਵਾ, ਅਗਲੇ ਲੜਦੇ ਆ।
ਭਾ ਉਤਰਾ ਇੱਕ ਗੱਲ ਵਾ, 5 ਰੁਪਈਏ ਤੁਸੀਂ ਫਾਇਲ ਲਾ ਦੇਣੀ ਆ, ਜਾਂ ਤੇ ਮੁੰਡਾ ਤੇਰਾ ਹੁੰਦਾ ਮੁਲਾਜ਼ਮ, ਡੇਲੀ ਬਾਹਰ ਉਹਨੂੰ ਮੋਟਰਸਾਈਕਲ ਨੂੰ ਕੱਢਦਾ, ਤੇ ਹੁਣ ਘਰ ਨੂੰ ਫਾਇਲ ਲਾਉਣਾ ਵਾ।
ਓਹੋ ਉਹ ਮਨਜਿੰਦਰ ਸਿੰਘ ਹੁਣ ਨਿਆਣਾ ਵਾ, ਚੱਲ ਉਹਦਾ ਵੀ ਸ਼ੌਂਕ ਪੂਰਾ ਹੋ ਜਾਊਗਾ। ਨਾਲੇ ਅਸੀਂ ਕਿਹੜੇ ਸਾਰੇ ਪੈਸੇ ਦੇਣੇ ਆ, ਕੁਝ ਅਸੀਂ ਕਣਕੋਂ ਦੇ ਹਣੇ, ਕੁਝ ਗਾਂ ਝੋਨਿਓਂ ਦੇ ਹਣੇ ਆ।
ਉਹ ਸਾਰੀਆਂ ਨਿਆਣਿਆਂ ਥੋੜੀਆਂ ਮੰਨੀ ਚਾਹੀਦੀ ਹੁੰਦੀਆਂ, ਕੋਈ ਆਪਣਾ ਸਟੈਂਡ ਰੱਖਿਆ ਕਰੋ ਨਾ ਘਰ।
ਉਹ ਗੱਲ ਤੇ ਤੇਰੀ ਵੀ ਠੀਕ ਆ, ਪਰ ਤੈਨੂੰ ਪਤਾ ਨਿਆਣੇ ਵੀ ਆਂਦੇ ਚੱਲ ਕਿਤੇ ਸਾਡਾ ਸ਼ੌਂਕ ਪੂਰਾ ਹੋ ਜਾਊਗਾ। ਸਾਰੀ ਉਮਰ ਅਸੀਂ ਤੇ ਗਰੀਬੀ 'ਚ ਕੱਟ ਲਈ ਆ, ਤੇ ਚੱਲ ਜੇ ਉਹ ਮਿਲਣ ਡਿਆ ਮਾੜਾ ਮੋਟਾ ਤੇ ਲੈ ਲੈ ਮੁੰਡਾ ਉੱਥੇ।
ਹੁਣ ਕੱਲ ਨੂੰ ਨਾ ਕਿੰਨਾ ਹਵਾਈ ਜਹਾਜ਼ ਕਹਿਣਾ ਤੇ ਹਵਾਈ ਜਹਾਜ਼ ਲੈਦੀ ਫਿਰ।
ਉਹ ਹਵਾਈ ਜਹਾਜ਼ ਅਸੀਂ ਕਿੱਥੋਂ ਲੈ ਲੈਣਾ ਦੱਸ? ਜੱਟ ਕਿਤੇ ਹੈਗੇ ਨੇ ਜੋ ਕਿ ਹਵਾਈ ਜਹਾਜ਼ ਲੈ ਲੈਣ।
ਉਹ ਚੰਗਾ ਭਰਾ, ਤੁਹਾਡੀਆਂ ਤੁਸੀਂ ਜਾਣੋ, ਮੈਂ ਕਿਹੜਾ ਤੇਲ ਪਾ ਕੇ ਦੇਣਾ ਵਾ।
ਲੈ ਦੱਸ, ਸਗੋਂ ਹੌਸਲਾ ਦੇ ਆਣ ਕੇ ਵੀ ਜੇ ਫੜ ਤੜ ਕੇ ਲੈ ਲੈਣ ਲੱਗੇ ਆ। ਹੱਦ ਵਾ ਯਾਰ।
ਇਹਦਾ ਤੇ ਚੱਲ ਗਿਆ ਵਾ ਬੁਲਟ ਲੈਣ। ਹੁਣ ਸਮਝ ਲਓ ਵੀ ਸਾਡੇ ਘਰ ਵੀ ਲੜਾਈ ਪਈ ਪਈ ਲਓ। ਚਲੋ ਵੇਖੋ ਕੀ ਬਣਦਾ ਹੁਣ।